ਜਿਹੜੇ ਤਾਂ ਪੂਰੇ ਪੰਜਾਬ ਦੇ ਵਿੱਚ ਸਰਵੇ ਕਰਨ ਲਈ ਸਰਵੇਲੈਂਸ ਸੈਂਪਲ ਸੀਗੇ ਜੋ ਸਾਨੂੰ ਆਏ ਸੀ ਕਿ ਪਰ ਐਫਐਸਓ, ਪਰ ਇੰਸਪੈਕਟਰ ਦੋ ਸੈਂਪਲ ਭਰਨੇ ਆ। ਉਹ ਡਰਾਈਵ ਦੇ ਮੁਤਾਬਕ ਹੀ ਭਰੇ ਗਏ ਆ, ਦੋ ਭਰੇ ਗਏ ਆ। ਉਹ ਭਰ ਕੇ ਸੀਜ਼ ਕਰਤੇ, ਰਿਜ਼ਲਟ ਹਾਲੇ ਆਉਣਾ ਬਾਕੀ ਹੈ।
ਕਿੱਥੋਂ ਕਿੱਥੋਂ ਭਰੇ ਗਏ ਨੇ ਜੀ ਇਹਦੇ?
ਹਾਂਜੀ।
ਸੈਂਪਲ ਕਿੱਥੋਂ ਕਿੱਥੋਂ ਭਰੇ ਗਏ ਨੇ ਜ਼ਿਲ੍ਹੇ ਦੇ ਵਿੱਚ?
ਜਿਹੜੇ ਸਰ ਇੱਕ ਇੱਕ ਠੇਕੇ ਤੋਂ ਹੀ ਦੋ ਭਰੇ ਸੀਗੇ, ਦੂ- ਦੂਜਾ ਇੰਸ- ਇੰਸਪੈਕਟਰ ਹਾਲੇ ਬਿਮਾਰ ਸੀਗਾ।
ਇਹ ਕੋਈ
ਦੋ ਪਰ ਐਫਐਸਓ ਦੋ ਭਰ ਰਹੇ ਸੀ। ਸਰਵੇ ਪੂਰੇ ਪੰਜਾਬ ਦੇ ਵਿੱਚ ਸਰਵੇ ਹੋ ਰਿਹਾ ਸੀਗਾ, ਸਰਵੇਲੈਂਸ ਸੈਂਪਲ ਸੀਗੇ, ਇੱਕ ਇੰਸਪੈਕਟਰ ਨੇ ਦੋ ਭਰਨੇ ਸੀ।
ਇਹ ਪਹਿਲਾਂ ਵੀ ਹੁੰਦੇ ਸੀ ਜਾਂ ਪਹਿਲੀ ਵਾਰੀ ਹੋਏ ਨੇ ਜੀ?
ਸਰਵੇਲੈਂਸ ਡਰਾਈਵ ਹਰ ਮਹੀਨੇ ਅਲੱਗ-ਅਲੱਗ ਚੀਜ਼ਾਂ ਦੀ ਆਉਂਦੀ ਰਹਿੰਦੀ ਹੈ। ਕਦੀ ਫਰੂਟ ਦੀ ਆ ਗਈ, ਕਦੀ ਵੈਜੀਟੇਬਲ ਦੀ ਆ ਗਈ, ਕਦੀ ਕਿਸੇ ਹੋਰ ਚੀਜ਼ ਦੀ ਆ ਗਈ, ਕੋਲਡ ਡਰਿੰਕ ਦੀ ਆ ਗਈ, ਪੈਕਡ ਬੰਦ ਪਾਣੀ ਦੀ ਆ ਗਈ। ਸਰਵੇਲੈਂਸ ਡਰਾਈਵ ਹਰ ਮਹੀਨੇ ਸਰਵੇ ਕਰ ਚੱਲਦਾ ਰਹਿੰਦਾ, ਅਲੱਗ-ਅਲੱਗ ਚੀਜ਼ਾਂ ਦੀ ਆਉਂਦੀ ਰਹਿੰਦੀ ਹੈ।
ਇਹਦਾ ਰਿਜ਼ਲਟ ਕਦੋਂ ਆਵੇਗਾ ਜੀ?
ਰਿਜ਼ਲਟ ਤਾਂ ਪੰਦਰਾਂ ਵੀਹ ਦਿਨਾਂ ਦੇ ਵਿੱਚ ਆ ਜਾਏਗਾ।
ਜੇਕਰ ਇਹ 'ਚ ਕੁਝ ਮੰਨ ਲਓ ਉਹੋ ਜਿਹੀ ਚੀਜ਼ ਪਾਈ ਜਾਂਦੀ ਹੈਗੀ ਹੈ ਜਿਹਦੀ ਨਾਪਯੋਗ ਹੋਵੇ ਤਾਂ ਕੋਈ?
ਫਿਰ ਜਿਸ ਤਰ੍ਹਾਂ ਦਾ ਰਿਜ਼ਲਟ ਆਏਗਾ, ਉਹਦੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਇਹ ਅੱਗੇ ਵੀ ਜਾਰੀ ਰਹਿ- ਅਹ ਰਹੇਗਾ ਜੀ ਤੁਹਾਡਾ?
ਹੈ ਜੀ।
ਇਹ ਅੱਗੇ ਵੀ ਆਉਂਦੇ ਰਹਿੰਦੇ ਨੇ ਸੈਂਪਲ?
ਉਹ ਸਰਵੇ ਚੱਲਦਾ ਰਹਿੰਦਾ, ਹਰ ਮਹੀਨੇ ਚੱਲਦਾ। ਉੱਪਰੋਂ ਸਰਵੇਲੈਂਸ ਡਰਾਈਵ ਆਉਂਦੀ ਆ, ਪੰਜਾਬ 'ਚ ਸਰਵੇ ਚੱਲਦਾ ਰਹਿੰਦਾ ਨਾ। ਮੈਂ ਦੱਸਿਆ, ਕਦੀ ਫਰੂਟ ਦਾ ਆ ਗਿਆ, ਵੈਜੀਟੇਬਲ ਦਾ ਆ ਗਿਆ, ਕਦੀ ਬੋਤਲਬੰਦ ਪਾਣੀਆਂ ਦਾ ਆ ਗਿਆ, ਡਿਫਰੈਂਟ ਬ੍ਰਾਂਡ ਆ, ਜਾਂ ਪਾਨ ਮਸਾਲੇ ਦਾ ਆ ਗਿਆ, ਹੋਰ ਆ ਗਿਆ, ਮਤਲਬ ਸਰਵੇਲੈਂਸ।
ਜਿਸ ਤਰ੍ਹਾਂ ਦੇ ਨਾਲ ਅਮ ਜਿਸ ਤਰ੍ਹਾਂ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਡੈਥ ਹੋਈਆਂ ਸੀਗੀਆਂ, ਸ਼ਰਾਬ ਨੂੰ ਲੈ ਕੇ ਇੱਥੋਂ ਨਾਲ ਵਰਤਿਆ ਜਾ ਰਿਹਾ ਸੀਗਾ, ਉਹਦੇ ਸੰਬੰਧ ਕੋਈ ਹੈ ਇਹਨਾਂ ਦੇ ਨਾਲ ਜੀ ਉਸ ਕਰਕੇ?
ਸਰ, ਉਹ ਠੇਕੇ ਤੋਂ ਤਾਂ ਕੋਈ ਸ਼ਰਾਬ ਨਹੀਂ ਸੀ, ਉਹ ਤਾਂ ਇਲੀਗਲ ਸ਼ਰਾਬ ਸੀ। ਉਹਦਾ ਠੇਕੇ ਨਾਲ ਤਾਂ ਕੋਈ ਹੈ ਨਹੀਂ ਸੀ।
ਕੋਈ ਸੰਬੰਧ ਨਹੀਂ ਹੈ ਇਹਦੇ ਨਾਲ ਜੀ?
ਸਾਡੇ ਮੇਰੇ ਸਕਦਾ ਨਹੀਂ ਪਤਾ, ਸਾਨੂੰ ਤਾਂ ਡਰਾਈਵ ਆਈ ਹੈ ਤੇ ਜਿੱਥੋਂ ਤੱਕ ਕੰਮ ਸਰ, ਉਹ ਤਾਂ ਠੇਕੇ ਤੋਂ ਨਹੀਂ ਸੀ, ਉਹ ਤਾਂ ਇਲੀਗਲ ਸ਼ਰਾਬ ਸੀਗੀ, ਮਿਥੇਨੋਲ ਤੋਂ ਬਣੀ ਹੋਈ।